ਭਾਰਤ ਬੰਦ ਦੀ ਕਾਮਯਾਬੀ ਲਈ Mukerian ਵਿੱਚ ਕਿਸਾਨ ਜਥੇਬੰਦੀਆਂ ਦੀ ਅਹਿਮ ਮੀਟਿੰਗ।
ਟ੍ਰੇਡ ਯੂਨੀਅਨਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਤੇ ਮਜ਼ਦੂਰਾਂ ਦੀ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ, ਮਜ਼ਦੂਰਾਂ ਤੇ ਟ੍ਰੇਡ ਯੂਨੀਅਨ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮੋਰਚਾ Mukerian ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ Mukerian ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ 16 ਫਰਵਰੀ ਦੇ ਭਾਰਤ ਬੰਦ ਦਾ, ਉਹਨੂੰ Mukerian ਪੈਟਰਨ ਤੇ ਕਾਮਯਾਬ ਕਰਨ ਦੇ ਲਈ ਅੱਜ Mukerian ਦੇ ਵਿੱਚ 6 ਕਿਸਾਨ ਜਥੇਬੰਦੀਆਂ ਵੱਲੋਂ ਇਕੱਠੀਆਂ ਹੋ ਕੇ ਜਿਹੜੀ ਉਹਨਾਂ ਦੇ ਆਗੂਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਜਮਹੂਰੀ ਕਿਸਾਨ ਸਭਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਦੁਆਬਾ ਕਿਸਾਨ ਕਮੇਟੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਪੰਜਾਬ ਕਿਸਾਨ ਯੂਨੀਅਨ, ਪਗੜੀ ਸੰਭਾਲ ਜੱਟਾ, ਜਿਹੜੀਆਂ 6 ਜਥੇਬੰਦੀਆਂ ਇੱਥੇ ਇਕੱਠੇ ਹੋ ਕੇ ਸਾਂਝੇ ਤੌਰ ਤੇ ਮੀਟਿੰਗ ਕੀਤੀ ਹੈ ਤੇ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਹੈ ਕਿ ਆਉਣ ਵਾਲੀ 16 ਫਰਵਰੀ ਨੂੰ Mukerian ਦੇ ਵਿੱਚ ਮਾਤਾ ਰਾਣੀ ਚੌਂਕ ਦੇ ਵਿੱਚ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਇੱਕ ਲਾਮਿਸਾਲ ਵੱਡਾ ਇਕੱਠ ਕੀਤਾ ਜਾਏਗਾ, ਜਿਹਦੇ 'ਚ ਉਹਨਾਂ ਨੇ ਸੱਦਾ ਦਿੱਤਾ ਹੈ ਅਸੀਂ ਵੀ ਪੂਰੇ Mukerian ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਨਰੇਗਾ ਕਾਮਿਆਂ ਨੂੰ, ਨੌਜਵਾਨਾਂ ਨੂੰ, ਮੁਲਾਜ਼ਮ ਆਗੂਆਂ ਨੂੰ, ਮੁਲਾਜ਼ਮਾਂ ਨੂੰ ਵੀ ਸਾਰੇ ਇਕੱਠੇ ਹੋ ਕੇ ਇਸ ਜਿਹੜੇ ਹੈ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਮਾਤਾ ਰਾਣੀ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਭਾਰਤ ਦੀਆਂ ਟ੍ਰੇਡ ਯੂਨੀਅਨਾਂ ਦੇ ਵੱਲੋਂ, ਉਹਦੇ ਵਿੱਚ ਸ਼ਮੂਲੀਅਤ ਕਰੋ ਤੇ ਇਸ ਐਕਸ਼ਨ ਨੂੰ ਕਾਮਯਾਬ ਕਰਨ ਦੇ ਲਈ ਅੱਜ ਤੋਂ ਹੀ ਜਿਹੜੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਤੇ 14 ਜਿਹੜੀ ਫਰਵਰੀ ਨੂੰ ਹੈ ਇੱਕ ਝੰਡਾ ਮਾਰਚ ਕੀਤਾ ਜਾਊਗਾ ਤੇ ਇੱਥੋਂ ਦੇ ਵਪਾਰ ਮੰਡਲ, ਦੁਕਾਨਦਾਰਾਂ ਨੂੰ ਜਿਹੜੀ ਅਪੀਲ ਕੀਤੀ ਜਾਊਗੀ ਵੀ 16 ਫਰਵਰੀ ਦੇ ਬੰਦ ਨੂੰ ਕਾਮਯਾਬ ਕਰਨ ਦੇ ਲਈ ਨਾਲ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨ ਦੇ ਨਾਲ ਆਓ।
ਇੱਕ ਤਾਂ ਅਸੀਂ ਗੱਲ ਕਰੀਏ, ਉਹਨਾਂ ਬੱਚਿਆਂ ਦੇ ਪੇਪਰ ਵੀ ਹੈ, ਕਿਸੇ ਨੇ ਐਮਰਜੈਂਸੀ ਆਉਣਾ ਜਾਣਾ, ਉਹਨਾਂ ਲਈ ਕੋਈ ਆਪਣਾ ਵਿਸ਼ੇਸ਼ ਪ੍ਰਬੰਧ ਸੀਗਾ?
ਸੰਯੁਕਤ ਕਿਸਾਨ ਮੋਰਚਾ Mukerian ਨੇ ਤੈਅ ਕੀਤਾ ਹੈ ਵੀ ਕਿਉਂਕਿ ਪੇਪਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਬੱਚਿਆਂ ਦੇ ਸਕੂਲਾਂ ਦੀ ਆਵਾਜਾਈ ਹੈ, ਐਮਰਜੈਂਸੀ ਲੋੜਾਂ ਆ, ਹੋਰ ਵੀ ਜਿਹੜੇ ਐਮਰਜੈਂਸੀ ਸਹੂਲਤਾਂ ਹੈ, ਐਂਬੂਲੈਂਸ ਜਿਵੇਂ ਕਿ ਜਾਂ ਫੋਰਸ ਦੇ ਅਧਿਕਾਰੀਆਂ ਨੂੰ ਅੱਗੇ ਪਿੱਛੇ ਜਾਣਾ ਹੁੰਦਾ, ਉਹਦੇ ਲਈ ਸਪੈਸ਼ਲ ਤਿੰਨ ਤਿੰਨ ਵਲੰਟੀਅਰ ਸਾਰੇ ਜਿਹੜੀ ਜਥੇਬੰਦੀਆਂ ਦੇ ਲਗਾ ਕੇ 18 ਬੰਦਿਆਂ ਦੀ ਜ਼ਿੰਮੇਵਾਰੀ ਹੋਊਗੀ। ਉਹ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਅੜਚਨ ਨਹੀਂ ਆਉਣ ਦਿੱਤੀ ਜਾਏਗੀ। ਉਹਨਾਂ ਦੇ ਲਈ ਇੱਕ ਪਾਸੇ ਇੱਕ ਐਕਸਟਰਾ ਰਸਤਾ ਰੱਖਿਆ ਜਾਏਗਾ, ਜਿਹਦੇ ਵਿੱਚ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਵੀ ਪੂਰਨ ਤੌਰ ਤੇ ਮਦਦ ਲਈ ਜਾਏਗੀ, ਤਾਂ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਦੇ ਪੇਪਰਾਂ ਦੇ ਕਰਕੇ ਕੋਈ ਦਿੱਕਤ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ, ਤੇ ਆਪਣੇ ਕੋਈ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ, ਪਬਲਿਕ ਨੂੰ ਜ਼ਿਆਦਾ ਕਿਤੇ ਹਰਾਸਮੈਂਟ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਲੋਕਾਂ ਨੂੰ ਅਸੀਂ ਪਹਿਲਾਂ ਅਪੀਲ ਕਰਦੇ ਹਾਂ ਵੀ 16 ਫਰਵਰੀ ਨੂੰ ਜਿਹੜੇ ਦੂਰ ਦਾ ਸਫ਼ਰ ਕਰ ਰਹੇ ਆ, ਜ਼ਰੂਰੀ ਰੁਝੇਵੇਂ ਆ, ਉਹ ਥੋੜਾ ਜਿਹਾ ਗੁਰੇਜ਼ ਕਰਨ ਤੇ ਉਹਦੇ ਤੋਂ ਬਾਅਦ ਕਿਉਂਕਿ ਇਹ ਕਈ ਵਾਰ ਹੈ ਵੀ ਅਸੀਂ ਲੋਕਾਂ ਦਾ ਪ੍ਰਚਾਰ ਹੈ ਵੀ ਧਰਨੇ ਮੁਜ਼ਾਹਰੇ ਕਰੀ ਜਾਂਦੇ ਆ। ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਧਰਨੇ ਮੁਜ਼ਾਹਰਿਆਂ ਦਾ ਵੱਡਾ ਕਾਰਨ ਇਹ ਹੈ ਵੀ ਭਾਰਤ ਸਰਕਾਰ ਜਿਹੜੀ ਮੋਦੀ ਸਰਕਾਰ ਹੈ, ਉਹ ਲਗਾਤਾਰ ਪ੍ਰਾਈਵੇਟ ਸੈਕਟਰ ਨੂੰ ਵਧਾ ਕੇ ਨਿੱਜੀਕਰਨ ਦਾ ਲਗਾਤਾਰ ਕੁਹਾੜੇ ਦੇ ਨਾਲ ਨੌਜਵਾਨਾਂ ਦੇ ਰੋਜ਼ਗਾਰ ਦੇ ਉੱਪਰ ਸੱਟ ਮਾਰ ਰਹੀ ਹੈ, ਕਿਸਾਨਾਂ ਦੇ ਕਿਸਾਨੀ ਦੇ ਉੱਪਰ ਲਗਾਤਾਰ ਸੱਟ ਮਾਰ ਰਹੀ ਹੈ, ਨਿੱਜੀਕਰਨ ਦੇ ਵੱਲ ਨੂੰ ਚੱਲ ਰਿਹਾ, ਕਾਨੂੰਨ ਅਜਿਹੇ ਲਿਆ ਰਿਹਾ ਜਿਹਦੇ ਨਾਲ ਕਿਸਾਨੀ ਘਾਟੇ ਦਾ ਜਿਹੜਾ ਹੈ ਸੌਦਾ ਹੋਈ ਜਾ ਰਿਹਾ, ਮਜ਼ਦੂਰਾਂ ਦੀ ਦਿਹਾੜੀ ਦੇ ਜਿਹੜੀ 8 ਘੰਟੇ ਤੋਂ 12 ਘੰਟੇ ਦੀ ਕਰ ਦਿੱਤੀ ਹੈ। ਅਜਿਹੇ ਹਮਲਿਆਂ ਨੂੰ ਲੈ ਕੇ ਇਹ ਇਤਿਹਾਸਕ ਜਿਹੜਾ ਹੈ ਭਾਰਤ ਬੰਦ ਅਸੀਂ ਕਰਨ ਜਾ ਰਹੇ ਹਾਂ। ਅਸੀਂ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕਰੋ, ਐਮਰਜੈਂਸੀ ਕੰਮਾਂ ਨੂੰ ਲੈ ਕੇ ਥੋੜਾ ਜਿਹਾ ਗੁਰੇਜ਼ ਕਰੋ 16 ਫਰਵਰੀ ਦਾ ਦਿਨ ਤੇ, ਪਰ ਇਹ ਪ੍ਰੋਟੈਸਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਇਹਦੇ 'ਚ ਹਰ ਵਰਗ ਜਿਹੜਾ ਇਹਦਾ ਹਿੱਸਾ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੁਕੇਰੀਆਂ ਮਾਤਾ ਰਾਣੀ ਚੌਂਕ ਦੇ ਵਿੱਚ ਜਿਹੜਾ ਇਹ ਇਕੱਠ ਕੀਤਾ ਜਾ ਰਿਹਾ ਹੈ 11 ਵਜੇ ਤੋਂ ਲੈ ਕੇ 3 ਵਜੇ ਤੱਕ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹਰ ਇੱਕ ਬੱਚਾ, ਨੌਜਵਾਨ, ਕਿਸਾਨ, ਮਜ਼ਦੂਰ, ਔਰਤਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਸਾਧਨਾਂ ਦੇ ਉੱਪਰ ਪਹੁੰਚਣ, ਤਾਂ ਕਿ ਇਹ ਇਕੱਠ ਵੱਡਾ ਕਰਕੇ ਅਸੀਂ ਦੱਸ ਸਕੀਏ ਵੀ ਭਾਰਤ ਦੇ ਲੋਕ ਪਹਿਲਾਂ ਵੀ ਲੜੇ ਆ, ਅੰਗਰੇਜ਼ਾਂ ਤੋਂ ਮੁਲਕ ਆਜ਼ਾਦ ਕਰਿਆ, ਇਹ ਅੱਜ ਵੀ ਲੜ ਰਹੇ ਆ। ਦੇਸ਼ ਦੇ ਉੱਪਰ ਪ੍ਰਾਈਵੇਟ ਸੈਕਟਰ ਦਾ, ਇਹਨਾਂ ਦੇ ਕਾਲੇ ਕਾਨੂੰਨਾਂ ਦਾ ਜਿਹੜਾ ਦੌਰ ਚੱਲਦਾ ਪਿਆ, ਉਹ ਨਹੀਂ ਲੱਦਣ ਦਿੱਤਾ ਜਾਊਗਾ। ਧੰਨਵਾਦ।